ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ, ਵਧੀਆ ਜੀ, ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ ਕੇ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਨੰਗਲ ਆ ਗਿਆ ਜੀ, ਤਖਤਪੁਰ ਸਾਹਿਬ।
ਨਿਹਾਲ ਸਿੰਘ ਵਾਲਾ ਜੀ।
ਹਾਂ, ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਬੋਲ ਜੀ।
ਸਤਾਨਵੇਂ ਇੱਕ ਸਤਾਨਵੇਂ ਜ਼ੀਰੋ ਜ਼ੀਰੋ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਆ ਹੁਣੀ ਸੂਈ ਹੈ ਜੀ, ਬਸ ਪੰਦਰਾਂ ਕੁ ਮਿੰਟ ਹੋਏ ਆ ਜੀ। ਜੇਰ ਵਿੱਚ ਪੈਣੀ ਬਾਕੀ ਹੈ ਜੀ।
ਪੰਦਰਾਂ ਕੁ ਮਿੰਟ। ਬੱਚਾ ਕੀ ਹੈ ਬਾਈ?
ਵੱਛੀ ਹੈ ਜੀ।
ਵੱਛੀ ਹੈ, ਜੇਰ ਹਜੇ ਪੈਣੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਆਰਡਰ ਬੜਾ ਚੰਗਾ ਸੋਹਣਾ ਆਰਡਰ ਤਿਆਰ ਕਰਿਆ। ਬੋਲਾ ਕੱਢ ਲਿਆ?
ਹਾਂਜੀ, ਬੋਲਾ ਕੱਢ ਲਿਆ।
ਠੀਕ ਹੈ, ਕਿੰਨਾ ਕੱਢਿਆ ਬਾਈ?
ਪੰਜ ਕਿਲੋ ਕੱਢਿਆ ਸੀ ਵੱਛੀ ਨੂੰ, ਚੰਗਾ ਦੋ ਢਾਈ ਕਿਲੋ ਪਿਆ ਪਿਆ, ਤਿੰਨ ਕੁ ਕਿਲੋ।
ਠੀਕ ਆ, ਥਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਦੀ ਕੁਆਲਿਟੀ ਕਮਾਲ ਦੀ ਆ।
ਹਾਂਜੀ।
ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਹਟ।
ਜਾਤ ਬਰੀਡ ਬਹੁਤ ਚੰਗੀ ਆ, ਵੱਡਾ ਕੱਦ ਆ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ। ਹੁਣੇ ਸੂਈ ਆ ਬਈ, ਥੋੜਾ ਟਾਈਮ ਹੀ ਹੋਇਆ ਸੀ ਉਹਨੂੰ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਗਰਮੀ ਘੱਟ ਮੰਨੂ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ।
ਵੱਛੀ ਦਿਖਾ ਦਿਓ।
ਬਾਕੀ ਤੋਰਾ ਤਾਰਾ ਬੜਾ ਕਮਾਲ ਦਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਵੀਹ ਪਲੱਸ ਦੇਣਾ ਚਾਹੀਦਾ ਜੀ।
ਵੀਹ ਪਲੱਸ।
ਹਾਂਜੀ।
ਠੀਕ ਆ। ਤੋਰਾ ਤਾਰਾ ਚੰਗਾ, ਲੇਵਾ ਲੂਵਾ ਕਮਾਲ ਆ ਕਰਮ ਵਾਲੀ ਨੇ। ਬਾਕੀ ਬਾਈ ਕਹਿੰਦਾ ਮੈਂ ਬੌਲਾ ਕੱਢ ਲਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਰਡਰ ਬਹੁਤ ਸੋਹਣਾ ਤਿਆਰ ਕਰਿਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਇਹਦਾ ਪਝੱਤਰ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਲਾਂਗੇ ਜੀ।
ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਠੰਡੀ ਸੀਲ ਆ ਬਾਈ?
ਠੰਡੀ ਬਹੁਤ ਹੈ ਜ਼ਿਆਦਾ ਜੀ, ਜਿਵੇਂ ਮਰਜ਼ੀ ਖਿੱਚੀ ਚਲੋ ਜੀ, ਬਿਨਾਂ ਵੱਛੀ ਤੋਂ ਚੋਲੋ ਜੀ, ਬਿਨਾਂ ਨਿਆਣੇ ਤੋਂ।
ਠੀਕ ਹੈ, ਠੰਡੀ ਠੰਡੀ ਫੁੱਲ। ਆਰਡਰ ਦੇਖੋ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਚਾਰੇ ਥਣ ਵਿੱਚ ਤੇ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਗੁਲਾਬੀ ਥਣ, ਬੱਚਾ ਹੀ ਵੱਛੀ ਆ, ਬੱਚੀ ਵੀ ਕੁਆਲਿਟੀ ਵਾਲੀ ਲੈ, ਵੱਛੀ ਬੜੀ ਚੰਗੀ ਹੈ ਨਾ।
ਆ ਬੱਚੀ ਹੈ ਜੀ, ਬਹੁਤ ਸੋਹਣੀ।
ਹੂੰ ਫੇਸ ਫੂਸ ਵੜਦਾ ਚੰਗਾ।
ਹਾਂਜੀ
ਮੁੱਲ ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਈ ਜਰਸੀਆਂ ਕੱਚੀਆਂ ਨੇ ਹਜੇ?
ਹਾਂਜੀ, ਜਰਸੀਆਂ ਕੱਚੀਆਂ ਜੀ।
ਠੀਕ ਹੈ, ਕਿੰਨੇ ਕਿੰਨੇ ਦਿਨ ਲੈਣੀ ਹੈ?
ਇਹ ਜੀ ਹੈਗੀ ਜੀ ਹਫ਼ਤੇ ਦੀ, ਕੋਈ ਦਸ ਦਿਨ ਦੀ, ਜਿਵੇਂ ਆਹ ਦਸ ਪੰਦਰਾਂ ਦਿਨ ਦੀ ਕੱਚੀ ਹੈ ਜੀ, ਉਹ ਹਫ਼ਤੇ ਦੀ ਹੈ ਜੀ।
ਠੀਕ ਆ। ਹੂੰ ਠੀਕ ਆ।
ਹਾਂਜੀ, ਇਹ ਤਿਆਰ ਕਰਕੇ ਜੀ।
ਇਹਨਾਂ ਚ ਬਈ ਜੇ ਜਰਸੀਆਂ ਚੋਂ ਕੋਈ ਖਰੀਦਣ ਦਾ ਚਾਹਵਾਨ ਹੋਇਆ ਨਾ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਹਾਂਜੀ।